ਜੈ ਮਾਤਾ ਦੀ ਸਾਰਿਆਂ ਨੂੰ ਕਹਿ ਰਿਹਾ ਜੀ। ਅੱਜ ਅਸੀਂ ਮਹਾਮਾਈ ਦੇ ਮੇਲੇ ਜਿਹੜੇ ਕੱਲ੍ਹ ਤੋਂ ਚਾਲੂ ਹੋ ਰਹੇ ਆ ਨਵਰਾਤਰਿਆਂ ਦੇ, ਉਹਦੇ ਲਈ ਸਾਰੀਆਂ ਸੰਸਥਾਵਾਂ ਇਕੱਠੀਆਂ ਹੋਈਆਂ ਔਰ ਸਾਰਿਆਂ ਨੇ ਆਪਣੇ ਜਿਹੜੇ ਕੋਈ ਮੇਲੇ ਦੇ ਜ਼ਰੂਰੀ ਪ੍ਰਬੰਧ ਆ, ਉਹਨਾਂ ਦੀ ਵੀ ਗੱਲ ਕੀਤੀ ਹੈ। ਔਰ ਮੈਂ ਵਿਸ਼ੇਸ਼ ਧੰਨਵਾਦ ਕਰਾਂਗਾ ਡਿਪਟੀ ਕਮਿਸ਼ਨਰ ਸਾਹਿਬ ਦਾ ਵੀ ਪਹਿਲੀ ਵਾਰ ਹੈ ਵੀ ਇਹਦੇ 'ਚ ਪੇਪਰ ਗਲਾਸ ਔਰ ਜਿਹੜੀਆਂ ਪਲੇਟਸ ਹੈਗੀਆਂ, ਪੱਤਲਾਂ ਜਿਹਨੂੰ ਕਹਿੰਦੇ, ਜਿਹੜੀਆਂ ਖਰਾਬ ਗਲ ਜਾਂਦੀਆਂ, ਨਾ ਕਿ ਪਲਾਸਟਿਕ ਜਿਹੜਾ ਹੈਗਾ, ਉਹਦੇ ਲਈ ਤਕਰੀਬਨ 5 ਲੱਖ ਰੁਪਏ ਦਾ ਪਹਿਲੀ ਵਾਰੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਇੱਕ ਐਨਵਾਇਰਮੈਂਟਲ ਕਦਮ ਚੱਕਿਆ ਬਹੁਤ ਬੜਾ। ਔਰ ਮੈਨੂੰ ਲੱਗਦਾ ਉਹਦੇ ਤੋਂ ਸਾਨੂੰ ਸਾਰਿਆਂ ਨੂੰ, ਜਿੰਨੇ ਵੀ ਲੋਕ ਲੰਗਰ ਲਗਾਉਂਦੇ ਆ, ਉਹਨਾਂ ਨੂੰ ਵੀ ਬਹੁਤ ਵੱਡਾ ਇੱਕ ਰਸਤਾ ਮਿਲਿਆ ਸਾਨੂੰ ਆਉਣ ਵਾਲੇ ਟਾਈਮ ਨੂੰ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਯੂਜ਼ ਕਰੀਏ ਜਿਹੜੀ ਐਤਕੀਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਕੀਤੀ ਹੈ। ਤਾਂ ਮੈਂ ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦਾ। ਮੈਨੂੰ ਕੱਲ੍ਹ ਡੀਸੀ ਸਾਹਿਬ ਨੇ ਗੱਲ ਕੀਤੀ ਸੀ ਔਰ ਅੱਜ ਸਾਰਿਆਂ ਨਾਲ ਇੱਕ ਕਲੈਕਟਿਵ ਮੀਟਿੰਗ ਹੋਈ ਹੈ ਬਹੁਤ ਅੱਛੀ, ਜਿਸ 'ਚ ਐਸਐਸਪੀ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ, ਏਡੀਸੀ, ਐਸਡੀਐਮ ਸਾਹਿਬਾਨ ਹੈ ਔਰ ਸਾਰੀਆਂ ਜਥੇਬੰਦੀਆਂ ਹੈ ਔਰ ਸਭ ਨੇ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਔਰ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਕੋਆਪਰੇਟ ਕਰਨ ਲਈ, ਸਫਾਈ ਦੇ ਲਈ, ਕਾਰਪੋਰੇਸ਼ਨ ਨਾਲ ਕਰਨ ਲਈ ਔਰ ਖਾਸ ਤੌਰ ਤੇ ਸਿਵਲ ਡਿਫੈਂਸ ਦੇ ਵਿੱਚ ਵੱਡਾ ਰੋਲ ਯੋਗਦਾਨ ਪਾਉਣ ਦੀ ਜਿਹੜੀ ਪ੍ਰੋਮਿਸ ਕੀਤਾ। ਬਹੁਤ ਗੱਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੇਖੋ, ਅਸੀਂ ਅਗਰ ਬੱਸ ਦੇ ਉੱਤੇ ਬਹਿ ਕੇ ਜਾਂਦੇ ਹਾਂ, ਜੋ ਟ੍ਰੈਫਿਕ ਦੇ ਰੂਲਸ ਹੈ ਉਹ ਸਾਨੂੰ ਪਬਲਿਕ ਨੂੰ, ਜਿਹੜੇ ਵੀ ਯਾਤਰੀ ਜਾ ਰਹੇ ਉਹਨਾਂ ਨੂੰ ਪੂਰੇ ਕਰਨੇ ਚਾਹੀਦੇ ਆ। ਜੇ ਹੁਣ ਉੱਤੇ ਬਹਿ ਕੇ ਕੋਈ ਜਾਂਦਾ ਤੇ ਫਿਰ ਉਹਨੂੰ ਰੋਕਣਾ ਪੁਲਿਸ ਦਾ ਕੰਮ ਹੈ, ਤੇ ਉਹਦੇ ਚ ਕੱਲ੍ਹ ਨੂੰ ਕੋਈ ਬੁਰਾ ਮੰਨਦਾ ਤੇ ਫਿਰ ਬੁਰਾ ਮੰਨ ਸਕਦਾ।
ਸਰ, ਡੀਜੇ ਲਾਏ ਜਾਂਦੇ ਆ, ਉਹਨੂੰ ਜੇਕਰ ਕੋਈ ਰੋਕਦਾ ਹੈ ਤੇ ਉਹ ਧਾਰਮਿਕ ਮੁੱਦਾ ਬਣ ਜਾਂਦਾ ਕਿ ਇਹ ਧਾਰਮਿਕ
ਨਹੀਂ, ਉਹਨੂੰ ਮੈਂ ਤਾਂ ਪ੍ਰੈਸ ਕੋ ਨਿਵੇਦਨ ਕਰਦਾ, ਤੁਹਾਡੇ ਜ਼ਰੀਏ ਧਾਰਮਿਕ ਮੁੱਦਾ ਬਣਨਾ ਨਹੀਂ ਚਾਹੀਦਾ। ਉੱਤੇ ਜਿਹੜੀ ਐਕਚੁਅਲ ਗੱਲ ਹੈ ਉਹ ਹੋਣੀ ਚਾਹੀਦੀ ਹੈ। ਆਪਾਂ ਉਹਨੂੰ ਕੋਈ ਮੁੱਦਾ ਬਣਾਉਣ ਦੀ ਬਜਾਏ ਅਸੀਂ ਕਹੀਏ ਉਹਦੇ ਤੇ ਵੀ ਇਹ ਜਿਹੜਾ ਡੀਜੇ ਰੋਕਿਆ ਗਿਆ ਜਾਂ ਇਹ ਬੰਦੇ ਲਾਅ ਐਂਡ ਆਰਡਰ ਨੂੰ ਤੋੜ ਰਹੇ ਸੀਗੇ, ਇਹ ਠੀਕ ਹੋਇਆ। ਜਿਹੜੀ ਸਮੱਸਿਆ ਹੈ ਅਵਾਰਾ ਪਸ਼ੂਆਂ ਦੀ, ਕੋਈ ਅੱਜ ਦੀ ਸਮੱਸਿਆ ਨਹੀਂ ਹੈ, ਇਹ ਬਹੁਤ ਲੰਬੇ ਅਰਸੇ ਤੋਂ ਚੱਲੀ ਆ ਰਹੀ ਹੈ। ਲੇਕਿਨ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਵਿੱਚ ਲੋਕਾਂ ਨੂੰ ਥੋੜ੍ਹਾ ਜਿਹਾ ਇਹ 'ਤੇ ਯੋਗਦਾਨ, ਤਾਂ ਫਿਰ ਗੱਲ ਤਾਂ ਸਾਡੇ ਪਬਲਿਕ ਦੇ ਉੱਤੇ ਆ ਗਈ ਹੈ, ਕਿਉਂਕਿ ਖਾਸ ਤੌਰ ਤੇ ਹਿਮਾਚਲ ਦੇ ਵਿੱਚ ਜਾਂਦੇ ਜਿੱਦਾਂ ਚੜ੍ਹਦੇ, ਉੱਥੇ ਜ਼ਿਆਦਾ ਹੋਰ ਵੀ ਜ਼ਿਆਦਾ ਪਸ਼ੂ ਆ, ਤਾਂ ਸਾਨੂੰ ਉਹਦੇ ਆਪਣੇ ਆਪ ਨੂੰ ਜ਼ਰੂਰ ਕੇਅਰਫੁਲ। ਇਹ ਬਹੁਤ ਬੜਾ ਮੈਸੇਜ ਹੈ।
ਗੱਡੀ ਲਗਾ ਕੇ ਗੱਭੇ ਲਗਾ
ਮੇਰੇ ਨਾਲ ਕਈਆਂ ਨੇ ਸੰਪਰਕ ਵੀ ਕੀਤਾ, ਜਿਹੜੇ ਪਰਮਾਨੈਂਟ ਲਗਾਉਂਦੇ ਆ, ਉਹ ਬੜੇ ਲੰਬੇ ਅਰਸੇ ਲਗਾਉਂਦੇ, ਉਹ ਤਾਂ ਬਕਾਇਦਾ ਡਿਸਪਲਿਨ ਲਾਉਂਦੇ ਆ, ਰੋਡ ਤੋਂ ਹਟ ਕੇ ਲਗਾਉਂਦੇ ਆ। ਬਟ ਅਗਰ ਕੋਈ ਬੰਦਾ ਬਾਹਰੋਂ ਆ ਕੇ ਲਗਾਉਂਦਾ ਤੇ ਮੇਰੀ ਉਹਨੂੰ ਹੱਥ ਜੋੜ ਕੇ ਬੇਨਤੀ ਹੈ, ਜਾਂ ਤਾਂ ਉਹਨੂੰ ਬਿਲਕੁਲ ਸਾਈਡ ਤੇ, ਜਿੱਦਾਂ ਬਾਕੀ ਲੰਗਰ ਕਮੇਟੀਆਂ ਲਗਾਉਂਦੀਆਂ, ਉਹਨੂੰ ਬਿਲਕੁਲ ਸਾਈਡ ਤੇ ਖੜ੍ਹੇ ਹੋਣਾ ਪੈਣਾ। ਕਿਸੇ ਵੀ ਤਰ੍ਹਾਂ ਟ੍ਰੈਫਿਕ ਨੂੰ, ਮੈਂ ਟ੍ਰੈਫਿਕ ਦੀ ਗੱਲ ਸਾਰਿਆਂ ਸਾਡੇ ਤੇ ਲਾਗੂ ਹੁੰਦੀ ਹੈ, ਲੰਗਰ ਕਮੇਟੀਆਂ ਤੇ ਵੀ, ਸਾਡੇ ਤੇ ਵੀ। ਜਿੱਦਾਂ ਕੋਈ ਕਹਿੰਦਾ ਬੰਦਾ ਲੰਗਰ ਖਾਣ ਲਈ ਖੜ੍ਹਾ ਹੁੰਦਾ, ਉਹਦੇ ਤੇ ਵੀ ਤਾਂ ਉਨੀ ਲਾਗੂ ਹੁੰਦੀ ਹੈ। ਉਹਨੂੰ ਵੀ ਚਾਹੀਦਾ ਵੀ ਜਦੋਂ ਆਪਣੀ ਵਹੀਕਲ ਲਾ ਦੇਗਾ, ਬਾਕੀ ਸਾਰੇ ਟ੍ਰੈਫਿਕ ਨੂੰ ਜਾਮ ਕਰ ਦੇਗਾ।
ਉਹ ਵੀ ਆਪਣਾ ਟ੍ਰੈਫਿਕ ਜਿਹੜਾ ਗੱਡੀ ਹੈ, ਸਕੂਟਰ ਹੈ, ਉਹਨੂੰ ਪਾਰਕ ਕਰੇਗਾ ਸਾਈਡ ਤੇ, ਫਿਰ ਲੰਗਰ ਲਏਗਾ, ਤਾਂ ਕਿ ਬਾਕੀ ਟ੍ਰੈਫਿਕ ਨਾ ਜਾਮ ਹੋਵੇ। ਔਰ ਮੈਂ ਇਹਦੀ ਹਮੇਸ਼ਾ ਗੱਲ ਕਰਦਾ, ਮੇਰੇ ਨਾਲ ਮੇਰੇ ਬੰਦੇ ਆ, ਮੈਂ ਆਪਣੇ ਡਰਾਈਵਰਸ ਨੂੰ ਕਿਸੇ ਨੂੰ ਇੱਕ ਸਕਿੰਟ ਲਈ ਵੀ, ਇਹ ਮੇਰੇ ਨਾਲ ਰੋਜ਼ ਇਹਨਾਂ ਨਾਲ ਗੱਲ ਹੁੰਦੀ ਹੈ ਵੀ ਤੁਸੀਂ ਜੇ ਗੱਭੇ ਗੱਡੀ ਨਹੀਂ ਰੋਕਣੀ, ਤੁਸੀਂ ਗੱਡੀ ਬਿਲਕੁਲ ਸਾਈਡ ਤੇ ਰੋਕਣੀ ਹੈ। ਖਾਸ ਤੌਰ ਤੇ ਐਸਐਸਪੀ ਸਾਹਿਬ ਔਰ ਡਿਪਟੀ ਕਮਿਸ਼ਨਰ ਸਾਹਿਬ ਨੇ ਜਿਹੜਾ ਅਸੀਂ ਸ਼ਨੀ ਐਤਵਾਰ ਨੂੰ ਸਾਰੇ ਚਾਹੁੰਦੇ ਆ, ਕਿਉਂਕਿ ਜੇ ਉਸ ਤੋਂ ਪਹਿਲਾਂ ਕਰੀਏ ਫਿਰ ਕਈ ਬੰਦੇ ਇਤਰਾਜ਼ ਕਰਦੇ ਵੀ ਸਾਡੇ ਲੰਗਰਾਂ ਤੇ ਲੋਕ ਆਉਂਦੇ ਨਹੀਂ, ਉਹਦੇ ਲਈ ਵੀ ਕਰਦੇ ਆ। ਲੇਕਿਨ ਸ਼ਨੀ ਐਤਵਾਰ ਨੂੰ ਜਦੋਂ ਭਰਵੇਂ ਦਿਨ ਹੁੰਦੇ ਆ, ਉਦੋਂ ਬਹੁਤ ਜ਼ਰੂਰੀ ਆ, ਉਹਨੂੰ ਹਰ ਹਾਲ 'ਚ ਕੀਤਾ ਜਾਏ।
ਸਰ, ਕਈ ਸੰਸਥਾਵਾਂ ਦੀ ਡਿਮਾਂਡ ਸੀ ਕਿ ਮੇਲੇ ਦੇ ਦੌਰਾਨ ਰਾਸਤੇ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਰੱਖੇ ਜਾਣ। ਇਸ ਬਾਰੇ ਕੀ ਵਿਚਾਰ?
ਦੇਖੋ, ਤੁਸੀਂ ਗੱਲ ਕੀਤੀ ਹੈ, ਮੈਂ ਦੇਖੋ ਗੱਲ ਪਤਾ ਕੀ ਹੈ, ਕੋਈ ਐਕਸਾਈਜ਼ ਪਾਲਿਸੀਆਂ ਹੁੰਦੀਆਂ, ਗਵਰਨਮੈਂਟ ਦੇ ਐਮਓਯੂ ਐਗਰੀਮੈਂਟਸ ਹੁੰਦੇ ਆ, ਉਹ ਬੰਦੇ ਕਾਰੋਬਾਰੀ ਹੁੰਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਸਕਦੇ ਆ ਕਿ ਅਗਰ 2-3 ਦੇ ਵਿੱਚ ਤੁਹਾਨੂੰ ਫਰਕ ਨਹੀਂ ਪੈਂਦਾ, ਤੁਹਾਡੀ ਸੇਲ ਤੇ ਫਰਕ ਨਹੀਂ ਪੈਂਦਾ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਉਹਨਾਂ ਨੂੰ ਮੈਂ ਬੇਨਤੀ ਕਰਦਾ ਔਰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ, ਖਾਸ ਤੌਰ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ, ਜਿੰਨੇ ਐਕਸਾਈਜ਼ ਆਫੀਸਰ ਸਾਹਿਬਾਨ ਆ, ਇਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਇੱਕ ਮੀਟਿੰਗ ਕਰ ਲੈਣ ਛੋਟੀ ਜਿਹੀ ਔਰ ਉਹਨਾਂ ਨੂੰ ਮੋਟੀਵੇਟ ਕਰਨ, ਉਹਨਾਂ ਨੂੰ ਆਪਾਂ ਸਮਝਾਈਏ ਇਸ ਗੱਲ। ਮੇਰੇ ਤਕਰੀਬਨ ਸਾਰੀਆਂ ਜਥੇਬੰਦੀਆਂ ਨੇ ਕੱਲ 15 ਤੋਂ ਜ਼ਿਆਦਾ, ਮੈਂ ਮੇਅਰ ਹਾਊਸ ਸ਼ਾਮੀ ਬੈਠਾ ਸੀ, ਉੱਥੇ ਸਾਰੇ ਆਏ, ਮੈਂ ਸਾਰਿਆਂ ਦੇ ਉਹਨਾਂ ਦੇ ਮੈਮੋਰੈਂਡਮ ਲੈ ਲਏ ਆ ਸਰਕਾਰ ਦੇ ਲਈ ਔਰ ਮੈਂ ਡਿਪਟੀ ਕਮਿਸ਼ਨਰ ਸਾਹਿਬ ਕੋਲ ਵੀ ਉਹ ਮੈਮੋਰੈਂਡਮ ਆਏ ਆ ਔਰ ਡੈਫੀਨੇਟਲੀ ਹੈ ਕਿ ਉਹ ਸਰਕਾਰ ਤੱਕ ਪਹੁੰਚਾ ਕੇ ਉਹਨੂੰ ਵੇਵ ਆਫ ਕੀਤਾ ਜਾਏ।
ਟੈਂਪਰੇਰੀ ਵਾਸ਼ਰੂਮ ਨੂੰ ਲੈ ਕੇ ਬੜੀ ਦਿੱਕਤ ਆਉਂਦੀ ਮੇਲੇ ਦੇ ਦੌਰਾਨ ਸਰ।
ਹਾਂ, ਉਹਦੇ ਤੇ ਗੱਲ ਕਰਨੀ ਵੀ ਅਸੀਂ ਭੁੱਲ ਗਏ। ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਬੈਠੀ ਹੈ, ਪਬਲਿਕ ਹੈਲਥ ਡਿਪਾਰਟਮੈਂਟ ਬੈਠਾ। ਮੈਂ ਤਕਰੀਬਨ 2.5 ਸਾਲ ਇਸ ਡਿਪਾਰਟਮੈਂਟ ਦਾ ਬਤੌਰ ਮਿਨਿਸਟਰ ਕੰਮ ਵੀ ਕੀਤਾ ਔਰ ਹਰ ਸਾਲ ਮੈਂ ਇਹਨਾਂ ਨੂੰ ਇਹ ਕਹਿੰਦਾ ਸੀਗਾ ਵੀ ਮੈਕਸਿਮਮ ਟਾਇਲਟਸ ਬਲਾਕ, ਕਿਉਂਕਿ ਉੱਥੇ ਹੈਗਾ ਜਿੰਨੇ ਵੀ ਹੈਗੇ ਆ ਉਹ ਮੂਵੇਬਲ ਜਿਹੜੇ ਹੁੰਦੇ ਆ, ਉਹਨਾਂ ਨੂੰ ਖੜੇ ਕੀਤਾ ਜਾਏਗਾ। ਡੀਸੀ ਸਾਹਿਬ ਉਹਨਾਂ ਨਾਲ ਹੁਣੇ ਇਹਨਾਂ ਦੇ ਡਿਪਾਰਟਮੈਂਟ ਨੂੰ ਆਪਣੇ ਆਫੀਸਰ ਦੀ ਡਿਊਟੀ ਲਗਾਓਗੇ ਐਸਡੀਐਮ ਸਾਹਿਬ।
ਸੁਸਾਇਟੀ ਨੂੰ ਕੀ ਅਪੀਲ ਹੈ ਸਰ?
ਹਾਂਜੀ?
ਸੁਸਾਇਟੀ ਨੂੰ ਕੀ ਅਪੀਲ ਕਰਨਾ?
ਮੇਰਾ ਸਿਰਫ ਆਪਾਂ ਸਾਰਿਆਂ ਨੇ ਭਗਵਤੀ ਦਾ ਨਾਮ ਲੈਣਾ, ਜੈ ਮਾਤਾ ਦੀ ਕਰਦੇ ਜਾਂਦੇ ਆ ਔਰ ਬਹੁਤ ਸਾਰੇ ਜਿਹੜੇ ਆ ਲੋਕ ਨੰਗੀ ਪੈਰੀ ਜਾਂਦੇ, ਇੰਨੇ ਸ਼ਰਧਾ ਪੂਰਵਕ ਜਾਂਦੇ ਆ ਔਰ ਪੈਦਲ ਜਾਂਦੇ, ਪੈਦਲ ਵਾਪਸ ਆਉਂਦੇ ਆ। ਔਰ ਅਸੀਂ ਅਮੂਮਨ ਦੇਖਦੇ ਹਾਂ ਲੋਕ, ਉਹਨਾਂ ਬਹੁਤ ਸ਼ਰਧਾ, ਦੇਖੋ, ਪਰਮਾਤਮਾ ਦਾ ਨਾਮ ਸ਼ਰਧਾ ਦਾ ਕਾਰਨ ਹੈ। ਔਰ ਅਸੀਂ ਇਹ ਮੈਸੇਜ ਦੇਣਾ ਵੀ ਅਸੀਂ ਜੇ ਦੇਖੋ, ਪਰਮਾਤਮਾ ਹੈਗਾ ਅਨੁਸ਼ਾਸਨ ਚ, ਡਿਸਿਪਲਿਨ, ਸੱਚਾਈ ਦੇ ਵਿੱਚ ਪਰਮਾਤਮਾ ਹੈ। ਮੱਥਾ ਟੇਕਣ ਦੇ ਨਾਲ ਨਾਲ, ਸਾਡੀ ਧਾਰਮਿਕ ਭਾਵਨਾ ਦੇ ਨਾਲ ਨਾਲ ਸੱਚ, ਸਤਿਅਮ ਸ਼ਿਵਮ ਸੁੰਦਰਮ, ਤੇ ਸਫਾਈ ਆ ਗਈ ਉਹਦੇ ਵਿੱਚ। ਸ਼ਿਵਮ ਦਾ ਮਤਲਬ ਹੈ ਪਰਮਾਤਮਾ ਦਾ ਨਾਮ ਆ ਗਿਆ, ਸੁੰਦਰਮ ਦਾ ਮਤਲਬ ਹੈ ਸਫਾਈ ਰੱਖਣੀ ਅਸੀਂ। ਤੇ ਮੈਂ ਮਹਿਸੂਸ ਕਰਦਾ ਕਿ ਸੱਤਿਆ ਹੀ ਈਸ਼ਵਰ ਹੈ। ਸੱਚ ਬੋਲਣਾ, ਸੱਚ ਦੇ ਨਾਲ ਚੱਲਣਾ ਇੱਕ ਵੱਡੀ ਬੰਦੇ ਦੀ ਜ਼ਿੰਦਗੀ ਲੜਾਈ ਹੁੰਦੀ ਹੈ। ਉਹ ਸਾਰੇ ਕਿਉਂਕਿ ਨੌ ਉੱਥੇ ਜਵਾਲਾ ਜੋਤ ਜਗਦੀਆਂ ਸਾਡੀਆਂ, ਔਰ ਜੋਤਾਂ ਨੂੰ ਅਸੀਂ ਲੈ ਕੇ ਇੱਥੇ ਜਗਾਈ ਦਾ ਜਾਗਰਣ ਦੇ ਵਿੱਚ, ਉਹ ਜੋਤ ਜਿਹੜੀ ਹੈ ਸਾਡੇ ਅੰਦਰ ਵੀ ਪਵਿੱਤਰ ਮੌਜੂਦ ਹੈ ਤੇ ਅਸੀਂ ਉਹਨੂੰ ਕਲੈਕਟਿਵ ਕਰਨਾ, ਉਸ ਰੂਪ 'ਚ ਦੇਖਣਾ ਹਰੇਕ ਮਾਨਵ ਨੂੰ। ਧੰਨਵਾਦ ਹੈ। ਜੈ ਹਿੰਦ।